ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਅੱਜ ਮੈਂ ਪਹੁੰਚਿਆ ਸ਼ਹਿਰ ਟਾਂਡੇ, ਜ਼ਿਲ੍ਹਾ ਹੁਸਿਆਰਪੁਰ। ਇੱਥੇ ਆਪਣੇ ਮ- ਮਿੱਤਰ ਹਰਦੀਪ ਜੌਹਲ ਦਾ ਰੈਸਟੋਰੈਂਟ ਹੈ, ਜਿਹਦਾ ਨਾਮ ਹੈਗਾ ਡਾਊਨ ਟਾਊਨ ਰੈਸਟੋਰੈਂਟ। ਠੀਕ ਹੈ ਜੀ। ਤੇ ਇੱਧਰ ਹੁਸਿਆਰਪੁਰ ਏਰੀਆ ਬਹੁਤ ਅ, ਘੁੰਮਣ ਆਉਣੇ ਆਪਾਂ ਤੇ ਬਹੁਤ ਇੱਧਰ ਲੋਕੇਸ਼ਨ ਹੈਗੀਆਂ ਘੁੰਮਣ ਵਾਲੀਆਂ। ਤਾਂ ਕਰਕੇ ਬਾਈ ਕਦੇ ਤੁਸੀਂ ਖਾਣਾ ਖਾਣਾ ਹੋਵੇ ਕੁਛ ਵੀ ਹੈ ਨਾ, ਤਾਂ ਜ਼ਰੂਰ ਇੱਥੇ ਡਾਊਨ ਟਾਊਨ ਨੈਟ ਤੇ ਭਰ ਕੇ ਤੁਸੀਂ ਪਹੁੰਚ ਸਕਦੇ ਹੋ। ਤੇ ਆਜੋ ਤੁਹਾਨੂੰ ਦਿਖਾਉਣੇ ਕੀ ਕੀ ਸਹੂਲਤਾਂ ਇੱਥੇ, ਕੀ ਕੀ ਮਿਲਦਾ, ਕੀ ਗੱਲਬਾਤ ਹੈ। ਤੇ ਆਜੋ, ਸਤਿ ਸ਼੍ਰੀ ਅਕਾਲ ਜੀ।
ਦੋ ਭੁਲੇਖੇ ਪੈਂਦੇ ਆ ਇਸ ਰੈਸਟੋਰੈਂਟ ਤੇ ਆ ਕੇ। ਪਹਿਲਾ ਭੁਲੇਖਾ ਪੈਂਦਾ ਜਦੋਂ ਮੁੱਢ 'ਚ ਵੜਦੇ ਐਂ ਲੱਗਦਾ ਵੀ ਇਹ ਨਰਸਰੀ 'ਚ ਆ ਗਏ ਆਪਾਂ।
ਹੂੰ ਗ੍ਰੀਨਰੀ ਬਹੁਤ ਆ।
ਤੇ ਦੂਜਾ ਭੁਲੇਖਾ ਪੈਂਦਾ ਇਹਦੇ ਵਿੱਚ ਆ ਕੇ ਜਦੋਂ ਖਾਣਾ ਖਾਂਦੇ ਆ ਵੀ ਅਸੀਂ ਘਰੇ ਬੈਠੇ ਆ, ਨਾਨਕੀ ਬੈਠੇ ਆ।
ਹੂੰ
ਖਾਣਾ ਨਾਨਕਿਆਂ ਵਰਗਾ, ਮਾਹੌਲ ਨਰਸਰੀ ਵਰਗਾ।
ਹੂੰ
ਮੇਰੇ ਹਿਸਾਬ ਨਾਲ ਕੋਈ ਵੀ ਆਊਗਾ ਮਾਣ ਲੂਗਾ।
ਬਿਲਕੁਲ
ਡਾਊਨਟਾਊਨ ਰੈਸਟੋਰੈਂਟ ਤੁਸੀਂ ਯਾਦ ਰੱਖਿਓ ਸਾਰੇ ਜਾਣੇ, ਤੁਹਾਨੂੰ ਦੋਨੇ ਮਾਹੌਲ ਪੂਰੇ ਘੈਂਟ, ਨਾਨਕਿਆਂ ਵਰਗਾ ਖਾਣਾ, ਨਰਸਰੀ ਵਰਗਾ ਮਾਹੌਲ।
ਬਿਲਕੁਲ। ਬਾਕੀ ਇੱਧਰ ਹੁਸਿਆਰਪੁਰ ਕੰਨੀ ਬਹੁਤ ਲੋਕੇਸ਼ਨ ਹੈਗੀਆਂ ਨਾ, ਘੁੰਮਣ ਆਉਂਦੇ ਨੇ ਲੋਕ, ਤਾਂ ਤੁਸੀਂ ਖਾਣਾ ਵਧੀਆ ਸਾਫ ਸੁਥਰਾ ਘਰ ਵਰਗਾ।
ਮਤਲਬ ਹਾਂ, ਆਪਾਂ ਕਈ ਵਾਰੀ ਪਤਾ ਕੀ ਕਰਦੇ ਆ ਆਪਾਂ, ਜਦੋਂ ਨਾ ਉਧਰੋਂ ਘੁੰਮ ਕੇ ਆਉਂਦੇ ਆ, ਇੱਧਰ ਹੁਸਿਆਰਪੁਰ ਵਾਲੇ ਪਾਸੇ ਢੋਲਬਾਹਾ ਡੈਮ ਘੁੰਮ ਕੇ ਆਏ ਆ, ਪਠਾਨਕੋਟ ਵਾਲੇ, ਹਿਮਾਚਲ ਵਾਲੇ ਪਾਸਿਓਂ, ਇੱਧਰਲੇ ਪਾਸਿਓਂ ਆਉਂਦੇ ਆ, ਉੱਪਰਲੇ ਪਾਸਿਓਂ, ਤਾਂ ਆਉਂਦਿਆਂ ਹੋਇਆਂ ਨੂੰ ਨਾ ਭੁੱਖ ਜਿਹੀ ਲੱਗੀ ਹੁੰਦੀ ਆ ਤੇ ਐਂ ਜੇ ਲੱਗਦਾ ਹੁੰਦਾ ਵੀ ਯਾਰ ਕਿੱਥੇ ਰੁਕੀਏ।
ਹੂੰ ਹੂੰ
ਤਾਂ ਤੁਸੀਂ ਟਾਂਡੇ ਵਾਲਾ ਸਕਰੀਨਸ਼ਾਟ ਮਾਰ ਕੇ ਰੱਖ ਲਓ, ਇਹ ਤੁਹਾਡੇ ਕੰਮ ਦਾ ਹੀ ਕੰਮ ਦਾ।
ਹੂੰ
ਕੋਈ ਮਿੱਤਰ ਤੁਹਾਡੇ ਨਾਲ ਰਾਏ ਜੀ ਕਰੇ ਵੀ ਯਾਰ ਉੱਧਰ ਘੁੰਮਣ ਜਾਣਾ, ਉਹਨੂੰ ਉਹਦੀ ਸਕਰੀਨਸ਼ਾਟ ਭੇਜ ਦਿਓ ਵੀ ਆਹ ਰੈਸਟੋਰੈਂਟ ਤੇ ਜਾਏ, ਠੀਕ ਹੈ ਕਿ ਨਹੀਂ?
ਹੂੰ
ਵੈਜ ਨੌਨ ਵੈਜ ਸਾਰਾ ਹੈਗਾ।
ਬਾਕੀ ਲੋਕੇਸ਼ਨ ਤੁਸੀਂ ਡਾਊਨਟਾਊਨ ਰੈਸਟੋਰੈਂਟ ਭਰ ਲਓ, ਆਪਣੇ ਆਪ ਇੱਥੇ ਲਿਆਓ ਟਾਂਡੇ।
ਬਸ ਡਾਊਨਟਾਊਨ ਰੈਸਟੋਰੈਂਟ ਭਰ ਲਿਆ। ਇੱਕ ਗੱਲ ਹੋਰ ਆ ਮਾਨ, ਜਿਹੜੀ ਸਭ ਤੋਂ ਮੈਨੂੰ ਘੈਂਟ ਲੱਗੀ, ਇਹਨਾਂ ਕੋਲ ਪਾਰਕਿੰਗ ਬਹੁਤ ਆ।
ਹਾਂਜੀ ਜੀ। ਹਾਂ, ਜਿਹੜੀ ਮੇਨ ਸਮੱਸਿਆ ਆਉਂਦੀ ਹੈ ਨਾ, ਖਾਸ ਕਰਕੇ ਜਲੰਧਰ ਜ- ਵਰਗੇ ਸ਼ਹਿਰਾਂ 'ਚ, ਜਲੰਧਰ ਏਰੀਏ 'ਚ, ਹੁਸਿਆਰਪੁਰ ਏਰੀਏ 'ਚ।
ਇਹ ਸਮੱਸਿਆ ਆਉਂਦੀ ਆ। ਇੱਕ ਹੋਰ ਗੱਲ ਆ, ਬੰਦੇ ਦੇ ਮਨ ਜੇ 'ਚ ਪਤਾ ਕੀ ਲੱਗਿਆ ਰਹਿੰਦਾ, ਗੱਡੀ ਰੈਸਟ ਖਾਣੇ ਦਾ ਨਹੀਂ ਡਿੱਕਾ, ਬੰਦੇ ਨੂੰ ਇਹ ਡਿੱਕਾ ਹੁੰਦਾ ਯਾਰ ਵੀ ਗੱਡੀ ਤੇ ਝਰੀਟ ਨਾ ਮਾਰ ਜੇ ਕੋਈ, ਗੱਡੀ ਤਾਂ ਨਹੀਂ ਡਿੱਕੇ 'ਚ ਖੜੀ, ਕੋਈ ਹਾਰਨ ਤਾਂ ਨਹੀਂ ਮਾਰੀ ਜਾਂਦਾ, ਕੋਈ ਪਰੇਸ਼ਾਨ ਤਾਂ ਨਹੀਂ ਹੋਈ ਜਾਂਦਾ।
ਹੂੰ ਹੂੰ ਹਾਂ, ਜਾਂ ਜਾਂ ਚੱਕ ਕੇ ਨਾ ਲੈ ਜਾਣ।
ਹਾਂ, ਬਸ ਤੁਹਾਨੂੰ ਇਹ ਪਰੇਸ਼ਾਨੀ ਕੋਈ ਨਹੀਂ, ਗੱਡੀ ਤੁਹਾਡੀ ਸਾਈਡ ਤੇ ਖੜੀ ਆ, ਗੱਡੀ ਤੁਹਾਨੂੰ ਕਹੂਗੀ ਵੀ ਦਸ ਮਿੰਟ ਬਹਿ ਜਾਓ, ਫਾਲਤੂ ਵੀ ਬਹਿ ਜਾਓ, ਕੋਈ ਚੱਕਰ ਨਹੀਂ।
ਠੀਕ ਹੈ। ਮਿੱਤਰੋ, ਇਹ ਹੈ ਸਾਡਾ ਮਿੱਤਰ ਹਰਦੀਪ ਜੌਹਲ। ਤੇ ਬਾਈ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿੰਨੇ ਕੁ ਟਾਈਮ ਤੋਂ ਆਪਾਂ ਰੈਸਟੋਰੈਂਟ ਦਾ ਇਹ ਕਰ ਰਹੇ ਹਾਂ?
ਛੇ ਕੁ ਸਾਲ ਹੋ ਗਏ ਜੀ ਕੰਮ ਕਰਦੇ ਨੂੰ ਜੀ।
ਛੇ ਸਾਲ ਤੋਂ ਚੱਲਦਾ ਜਮਾ ਟੌਪ ਟੌਪ।
ਬਹੁਤ ਵਧੀਆ ਜੀ, ਰੱਬ ਦੀ ਮਿਹਰ ਆ।
ਅੱਛਾ, ਐ ਕੀ ਕੀ ਆਪਣੇ ਇੱਥੇ ਫੈਸਿਲਿਟੀਆਂ, ਕਿੱਦਾਂ ਦੇ ਹਾਲ ਨੇ, ਕੀ ਗੱਲਬਾਤ, ਉਹ ਸਾਰੀ ਦੱਸ।
ਅ, ਸਾਡੇ ਕੋਲ ਜੀ ਫੂਡ ਆ, ਲੰਚ ਆ ਤੇ ਨਾਲ ਡਿਨਰ ਆ, ਨਾਨ ਵੈਜ ਵੈਜ ਦੋਨੋਂ ਤਰ੍ਹਾਂ ਦਾ।
ਹੂੰ
ਉਹਦੇ ਨਾਲ ਨਾਲ ਸਾਡੇ ਕੋਲ ਜਿਵੇਂ ਫਾਸਟ ਫੂਡ ਦੇ ਵਿੱਚ ਪੀਜ਼ਾ ਹੋ ਗਿਆ, ਰੈਪਸ ਹੋ ਗਿਆ, ਬਰਗਰ, ਤੇ ਨਾਲੋਂ ਨਾਲ ਮੌਕਟੇਲਸ ਨੇ, ਸ਼ੇਕਸ ਨੇ,
ਹੂੰ ਹੂੰ ਜੀ।
ਜੀ।
ਅਤੇ ਸੈਲਡਸ ਵਗੈਰਾ ਜਿੱਦਾਂ ਜਿੰਮ ਜਾਂਦੇ ਬੱਚਿਆਂ ਦੇ ਲਈ ਜਾਂ ਜਿੰਮ ਜਾਂਦੇ ਜਿਹੜੇ ਸਾਡੇ ਕਹਿ ਲਓ ਕਿ ਨੌਜਵਾਨ ਨੇ, ਉਹਨਾਂ ਦੇ ਲਈ।
ਨੌਜਵਾਨ। ਠੀਕ ਹੈ ਜੀ।
ਅਤੇ ਇਸ ਤੋਂ ਇਲਾਵਾ ਸਾਡੇ ਕੋਲ ਪਾਰਟੀ ਹਾਲ ਨੇ।
ਠੀਕ ਹੈ।
ਇੱਕ ਤਾਂ ਹੈਗਾ ਛੋਟਾ ਹਾਲ ਜਿਹਦਾ ਵੀਹ ਕੁ ਬੰਦਿਆਂ ਦਾ, ਜੇ ਕਿਸੇ ਨੇ ਪ੍ਰਾਈਵੇਟ ਪਾਰਟੀ ਆਪਣੀ ਕਰਨੀ ਹੈ ਅਲੱਗ ਤੋਂ ਬਹਿ ਕੇ ਕਰ ਸਕਦੇ ਆ।
ਹਾਂ, ਵੀਹ ਦੋਸਤ ਇਕੱਠੇ ਹੋ ਗਏ, ਹਾਂ ਕੋਈ, ਹਾਂ ਬਿਲਕੁਲ।
ਜੀ ਬਿਲਕੁਲ ਬਿਲਕੁਲ, ਉਹਨਾਂ ਨੂੰ ਪ੍ਰਾਈਵੇਸੀ ਮਿਲਦੀ ਉੱਥੇ। ਇੱਕ ਸਾਡੇ ਕੋਲ ਹਾਲ ਵੱਡਾ ਹੈ ਜੀ, ਉਹਦੇ ਵਿੱਚ ਸੌ ਕੁ ਬੰਦੇ ਦੀ ਪਾਰਟੀ ਹੋ ਜਾਂਦੀ ਹੈ।
ਹੂੰ।
ਜੇ ਕਿਸੇ ਨੇ ਤੀਹ ਚਾਲੀ ਬੰਦਿਆਂ ਦੀ ਪਾਰਟੀ ਕਰਨੀ, ਉਹਦੇ ਲਈ ਵੀ ਸਾਡੇ ਕੋਲ ਫੈਸਿਲਿਟੀਜ਼ ਹੈਗੀਆਂ।
ਕੋਈ ਬਰਥਡੇ ਪਾਰਟੀ ਹੈ, ਕਿੱਟੀ ਪਾਰਟੀ ਹੈ ਜਾਂ ਕੋਈ ਸ਼ਗਨ ਹੈ।
ਬਟ ਜੀ ਬਿਲਕੁਲ ਬਿਲਕੁਲ, ਈਵਨ ਤੁਸੀਂ ਛੋਟੇ ਛੋਟੇ ਵਿਆਹ ਵੀ ਸਾਡੇ ਇੱਥੇ ਮਤਲਬ ਕਿ ਲੋਕੀ ਕਰਕੇ ਜਾਂਦੇ ਆ।
ਹੂੰ। ਅੱਛਾ, ਇਹ ਬਾਈ ਜਿਵੇਂ ਕੋਈ ਪਾਰਟੀਆਂ ਵਾਸਤੇ ਡੀਜੇ ਡੂਜੇ ਦੇ ਪ੍ਰਬੰਧ ਦੀ ਲੋੜ ਹੁੰਦੀ, ਉਹ ਸਾਰਾ ਕੁਝ ਵੱਜਦਾ ਇੱਥੇ?
ਜੀ ਬਿਲਕੁਲ ਬਿਲਕੁਲ, ਸਾਡੇ ਕੋਲ ਜੀ ਜੇ ਬੀ ਐਲ ਦਾ ਸਿਸਟਮ ਰੱਖਿਆ ਹੋਇਆ ਸੀ ਅਤੇ ਕਿਸੇ ਨੂੰ ਵੀ ਆਪਣੇ ਨਾਲ ਕੋਈ ਡੀ ਜੇ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ।
ਉਹ ਪੰਜ ਸੱਤ ਹਜ਼ਾਰ ਦਾ ਖਰਚਾ ਬਚ ਜਾਂਦਾ।
ਅੱਛਾ, ਸਾਰਾ ਆਪਣੇ ਹੈਗਾ ਅਰੇਂਜਮੈਂਟ। ਜੀ।
ਅਸੀਂ ਉਹਨੂੰ ਲੋਕਲ ਇੱਥੇ ਪੰਦਰਾਂ ਕੁ ਸੌ ਰੁਪਏ ਦੇ ਵਿੱਚ ਕੋਈ ਡੀ ਜੇ ਜਿਹੜਾ ਪਲੇਅ ਕਰਦਾ ਲੜਕਾ ਪ੍ਰੋਵਾਈਡ ਕਰਵਾ ਦਈਦਾ ਅਤੇ ਉਹ ਆਪਣਾ ਉਹਨੂੰ ਚਲਾ ਸਕਦੇ ਆ ਫਰੀ ਆਫ ਕਾਸਟ।
ਜੀ। ਜੀ। ਅੱਛਾ ਬਾਈ, ਜਿੱਦਾਂ ਅੱਜ ਕੱਲ੍ਹ ਕੰਪੀਟੀਸ਼ਨ ਦਾ ਯੁੱਗ ਹੈ ਨਾ, ਜਿਵੇਂ ਹੋਮ ਡਿਲੀਵਰੀ ਇੱਕ ਰੈਸਟੋਰੈਂਟ ਵਾਲਾ ਹੋਮ ਡਿਲੀਵਰੀ ਦੇ ਰਿਹਾ, ਇੱਕ ਨਹੀਂ ਦੇ ਰਿਹਾ, ਤੁਸੀਂ ਦੇ ਰਹੇ ਹੋ?
ਜੀ ਜੀ ਬਿਲਕੁਲ।
ਅੱਛਾ, ਕਿੱਦਾਂ ਉਹਦੇ ਕੀ ਸ਼ਰਤਾਂ ਲਾਗੂ ਨੇ?
ਅਸੀਂ ਪੰਦਰਾਂ ਕੁ ਕਿਲੋਮੀਟਰ ਤੱਕ ਦੇ ਦਾਇਰੇ ਵਿੱਚ ਅਸੀਂ ਹੋਮ ਡਿਲੀਵਰੀ ਦਿੰਦੇ ਹਾਂ।
ਆਰਡਰ ਕਿੰਨਾ ਕੁ ਹੋਵੇ
ਹਾਂਜੀ, ਉਹਦੇ ਵਿੱਚ ਘੱਟੋ ਘੱਟ ਪੰਦਰਾਂ ਕੁ ਸੌ ਦਾ ਔਡਰ ਹੋਵੇ।
ਜੇ ਪੰਦਰਾਂ ਕਿਲੋਮੀਟਰ ਦੀ ਦੂਰੀ ਆ?
ਹਾਂਜੀ,
ਤੇ ਜੇ ਕੋਈ ਨੇੜੇ ਹੀ ਹੈ ਆਪਣੇ ਇਸ ਸ਼ਹਿਰ 'ਚ ਹੀ, ਟਾਂਡੇ 'ਚ ਹੀ?
ਜੇ ਤਿੰਨ ਚਾਰ ਕਿਲੋਮੀਟਰ, ਦੋ ਤਿੰਨ ਕਿਲੋਮੀਟਰ ਵਿੱਚ ਆਪਾਂ ਕੋਈ ਨਹੀਂ ਰੱਖਿਆ ਹੋਇਆ ਕਿ ਕੋਈ ਵੀ ਆਪਣਾ ਔਡਰ ਕੋਈ ਕਰੇ ਦੋ ਢਾਈ ਸੌ, ਤਿੰਨ ਸੌ, ਚਾਰ ਪੰਜ ਸੌ ਦਾ ਅਸੀਂ ਕਰ ਦਈਦਾ ਜੀ ਉਹ।
ਅੱਛਾ, ਪੰਜ ਚਾਰ ਸੌ ਦਾ ਕਰੇ। ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਹੋਰ ਆਪਣੇ ਕੋਲੇ ਫੈਸਿਲਿਟੀ ਜਿੱਦਾਂ ਜਿਵੇਂ ਖਾਸ ਕਰਕੇ ਸਾਡਾ ਅਸੀਂ ਖੁੱਲ੍ਹੇ ਏਰੀਏ ਤੋਂ ਆਉਂਦੇ ਮਾਲਵੇ ਤੋਂ, ਅਸੀਂ ਜਲੰਧਰ ਆਈਏ, ਸਾਨੂੰ ਜਲੰਧਰ ਸ਼ਹਿਰ ਵੜਨ ਤੋਂ ਡਰ ਲੱਗਦਾ। ਤੁਹਾਡੇ ਟਾਂਡਾ ਸ਼ਹਿਰ ਇਹ ਵੀ ਉੱਦਾਂ ਹੀ ਹੈ ਨਾ, ਪਰ ਪਾਰਕਿੰਗ ਦੀ ਸਮੱਸਿਆ ਆਉਂਦੀ ਆ ਵੀ ਅਸੀਂ ਡਰਦੇ ਖੜ੍ਹਦੇ ਨਹੀਂ, ਸਾਡੀ ਕੋਈ ਗੱਡੀ ਨਾ ਚੱਕ ਕੇ ਲੈ ਜੇ ਜਾਂ ਕੋਈ ਉਹੀ ਨਾ ਵਿੱਚ ਕੋਈ ਨਾਲ ਘਸਾ ਜੇ।
ਜੀ ਜੀ ਜੀ
ਇਹ ਪਾਰਕਿੰਗ ਦਾ ਪ੍ਰਬੰਧ ਵਧੀਆ ਆਪਣਾ?
ਜੀ ਬਿਲਕੁਲ, ਸਾਡੇ ਕੋਲ ਇੱਥੇ ਕਮੇਟੀ ਦੀ ਪਾਰਕਿੰਗ ਹੈਗੀ ਆ ਅਤੇ ਉਹਨੂੰ ਕੋਈ ਵੀ ਯੂਜ਼ ਕਰ ਸਕਦਾ ਆ।
ਹੂੰ। ਹੂੰ।
ਉਸ ਤੋਂ ਇਲਾਵਾ ਸਾਡੀ ਆਪਣੀ ਪਰਸਨਲ ਪਾਰਕਿੰਗ ਹੈਗੀ ਆ ਸਾਡੇ ਬੈਕ ਸਾਈਡ 'ਤੇ, ਅਤੇ ਖੁੱਲ੍ਹੀ ਪਾਰਕਿੰਗ ਆ, ਆਰਾਮ ਨਾਲ ਅਸੀਂ ਕਹਿ ਲਓ ਤੀਹ ਪੈਂਤੀ ਚਾਲੀ ਗੱਡੀਆਂ ਦਾ ਇੱਥੇ ਇੰਤਜ਼ਾਮ ਹੈਗਾ, ਲੱਗ ਸਕਦੀਆਂ।
ਜੀ। ਜੀ। ਠੀਕ। ਸ਼ਿਪ ਸ਼ਿਪ ਪੂਰੇ ਟੌਪ ਦੇ ਰੱਖੇ ਹੋਏ ਆ ਬਈ?
ਜੀ ਬਿਲਕੁਲ ਬਿਲਕੁਲ, ਹਾਂਜੀ, ਕਿਉਂਕਿ ਸਾਡੇ ਬਹੁਤ ਵਧੀਆ ਨੇ ਅਤੇ ਕਿਉਂਕਿ ਸਾਡੇ ਜਿਹੜੇ ਆ ਕਾਫੀ ਵੱਡੇ ਹੋਟਲਸ ਦੇ ਵਿੱਚ ਕੰਮ ਕਰਕੇ ਆਏ ਹੋਏ ਨੇ ਪਹਿਲਾਂ, ਅਤੇ ਫੂਡ ਬਾਕੀ ਕੁਆਲਿਟੀ ਤੁਸੀਂ ਦੇਖੀ ਅੱਜ ਕਿ ਵਧੀਆ ਹੀ ਹੈ ਜੀ।
ਠੀਕ ਹੈ। ਹੂੰ। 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 ਇੱਕ ਇਹਨਾਂ ਦੀ ਗੱਲ ਮੈਨੂੰ ਇਹ ਬਹੁਤ ਲੱਗੀ ਹੈ, ਸਾਡੀਆਂ ਭੈਣਾਂ ਕਿੱਟੀ ਪਾਰਟੀ ਕਰਦੀਆਂ ਨੇ ਜਾਂ ਕੋਈ ਵੀ ਆਪਦਾ ਪ੍ਰੋਗਰਾਮ ਕਰਦੀਆਂ ਨੇ, ਉੱਥੇ ਸਾਡੇ ਪਰਦੇਸੀ ਬੰਦੇ ਹਨਾ ਵਿੱਚ ਵੱਜਦੇ ਫਿਰਦੇ ਆ, ਉੱਥੋਂ ਬਹੁਤ ਲੋਕ ਘਬਰਾਉਂਦੇ ਆ, ਸਾਡੀਆਂ ਭੈਣਾਂ ਵੀ ਘਬਰਾਉਂਦੀਆਂ। ਉਹਨਾਂ ਵਾਸਤੇ ਇਹਨਾਂ ਨੇ ਲ- ਕੁੜੀਆਂ ਰੱਖੀਆਂ ਹੋਈਆਂ ਸਟਾਫ ਦੇ ਵਿੱਚ, ਜਿਹੜੀਆਂ ਤੁਹਾਨੂੰ ਖਾਣਾ ਪ੍ਰੋਵਾਈਡ ਕਰਵਾਉਂਦੀਆਂ ਜਾਂ ਹਨਾ ਸਰਵ ਕਰਦੀਆਂ। ਇਹ ਤੁਹਾਡੀ ਬਹੁਤ ਵਧੀਆ ਗੱਲ ਹੈ ਬਹੁਤ ਹਨਾ।
ਜੀ
ਜਿਵੇਂ ਹੁਣ ਇਕੱਲੀ ਲੇਡੀਜ਼ ਲੇਡੀਜ਼ ਨੇ ਕੋਈ ਫੰਕਸ਼ਨ ਕਰਨਾ ਹਨਾ, ਉੱਥੇ ਫਿਰ ਕੁੜੀਆਂ ਜੇ ਸਰਵ ਕਰਦੀਆਂ ਤਾਂ ਉਹ ਵਧੀਆ ਸੇਫ ਫੀਲ ਕਰਦੀਆਂ, ਵਧੀਆ ਲੱਗਦਾ, ਸੋਹਣਾ ਲੱਗਦਾ।
ਜੀ ਬਿਲਕੁਲ, ਹਾਂ ਹਾਂਜੀ ਬਿਲਕੁਲ, ਹਾਂਜੀ
ਹਾਂ, ਜੇ ਉਹਨਾਂ ਦੀਆਂ ਫੋਟੋਆਂ ਜਾਂ ਵੀਡੀਓ ਦੇ ਵਿੱਚ ਇੱਕ ਬੰਦਾ ਇੱਕ ਤੁਰਿਆ ਫਿਰਦਾ ਵਿੱਚ ਹਨਾ, ਉਹ ਉਹ ਇਹ ਤੁਹਾਡਾ ਸਿਸਟਮ ਬਹੁਤ ਵਧੀਆ ਲੱਗਿਆ।
ਬਿਲਕੁਲ, ਹਾਂਜੀ।
ਤੇ ਬਾਈ ਜੀ, ਕਦੇ ਵੀ ਤੁਸੀਂ ਹੁਸ਼ਿਆਰਪੁਰ ਇੱਧਰ ਜਲੰਧਰ ਸਾਈਡ ਆਮੋ, ਟਾਂਡਾ ਤੁਹਾਨੂੰ ਪਤਾ ਵੱਡੇ ਰੋਡ ਦੇ ਉੱਤੇ ਹੀ ਹੈ, ਥੋੜ੍ਹਾ ਜਿਹਾ ਐਂਟਰ ਕਰਕੇ ਤੁਸੀਂ ਸਰਚ ਮਾਰਨਾ ਡਾਊਨ ਟਾਊਨ ਰੈਸਟੋਰੈਂਟ ਟਾਂਡਾ ਤੇ ਲੋਕੇਸ਼ਨ ਨਿਕਲੇਗੀ, ਮਿਊਨਿਸਪਲ ਕਮੇਟੀ ਦੇ ਕੋਲੇ ਆ ਹਨਾ ਜੀ।
ਨਹੀਂ ਜੀ, ਇਹ ਸ਼ਿਮਲਾ ਪਹਾੜੀ ਦੇ ਕੋਲ ਹੈ ਜੀ ਇੱਥੇ ਸ਼ਿਮਲਾ ਪਹਾੜੀ।
ਸ਼ਿਮਲਾ ਸ਼ਿਮਲਾ ਪਹਾੜੀ ਇੱਥੇ ਵੀ ਹੈ, ਨਾਲ ਤੁਹਾਨੂੰ ਇਹ ਵੀ ਦੇਖਣ ਨੂੰ ਮਿਲਦੀ ਸ਼ਿਮਲਾ ਪਹਾੜੀ।
ਹਾਂਜੀ ਬਿਲਕੁਲ, ਇੱਕ ਇੱਕ ਸ਼ਿਮਲਾ ਪਹਾੜੀ ਹੈਗੀ ਹੈ ਜੀ ਆਪਣੇ ਹੁਸ਼ਿਆਰਪੁਰ, ਇੱਕ ਹੈਗੀ ਆ ਟਾਂਡੇ।
ਹਾਂ। ਅੱਛਾ,
ਹਾਂਜੀ ਇਹ ਇੱਕ ਮਿਊਨਿਸਪਲ ਕਮੇਟੀ ਦੀ ਇੱਕ ਪਾਰਕ ਆ ਇਹ, ਤੇ ਉਹਦੇ ਨਾਲ ਹੀ, ਪਾਰਕ ਦੇ ਨਾਲ ਹੀ ਮਿਊਨਿਸਪਲ ਕਮੇਟੀ ਦੀ ਹੀ ਇੱਥੇ ਸਾਡੇ ਪਾਰਕਿੰਗ ਆ, ਜਿਹਨੂੰ ਕੋਈ ਵੀ ਯੂਜ਼ ਕਰ ਸਕਦਾ ਜੀ।
ਜੀ। ਹੂੰ ਠੀਕ ਹੈ। ਤਾਂ ਤਾਂ ਠੀਕ ਹੈ ਬਾਈ ਜੀ, ਵੀਡੀਓ ਸ਼ੇਅਰ ਕਰ ਦਿਓ, ਸਾਡੇ ਭਰਾ ਦਾ ਕੰਮ ਵਧੀਆ ਚੱਲੇ, ਵਧੀਆ ਇਹਨਾਂ ਦੀ ਸਰਵਿਸ, ਵਧੀਆ ਖਾਣਾ। ਅਸੀਂ ਅ, ਇਸ ਗੱਲ ਦੀ ਪੂਰੀ ਜ਼ਿੰਮੇਵਾਰ ਹਾਂ, ਜੇ ਅ, ਤੁਹਾਨੂੰ ਘਰ ਵਰਗਾ ਮਾਹੌਲ ਨਾ ਮਿਲੇ ਤੇ ਵਧੀਆ ਤੁਹਾਨੂੰ ਟਾਈਮ ਤੇ ਇਹ ਵੀ ਨਹੀਂ ਤੁਹਾਨੂੰ ਬਹੁਤ ਟਾਈਮ ਬੈਠਣਾ ਪਊਗਾ। ਤੁਸੀਂ ਜਿਵੇਂ ਮਰਜ਼ੀ ਇਹਨਾਂ ਦੇ ਜਾ ਕੇ ਕਿਚਨ ਵੀ ਚੈੱਕ ਕਰ ਸਕਦੇ ਹੋ, ਕਿੰਨੀ ਕੁ ਸਾਫ਼ ਸਫਾਈ ਹੈ ਸਾਰਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।